ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਚੱਲਦੇ ਆਂ ਜੀ ਹੁਣ ਆਪਾਂ ਸਹੌਲੀ ਨੂੰ। ਅੱਜ ਬੰਦੇ ਲੈ ਕੇ ਆਉਣੇ ਆ ਉੱਥੋਂ, ਨਾਲੇ ਸਮਾਨ ਲਿਆਉਣੇ ਜਿਹੜਾ ਹੈਗਾ ਥੋੜਾ ਮੋਟਾ। ਚੱਲਦੇ ਆਂ। ਜੱਸਾ ਬਾਈ ਪਹੁੰਚ ਗਿਆ, ਕਰੋ ਦਰਸ਼ਨ। ਹਾਂ ਜੀ ਜੱਸਾ ਜੀ, ਕਿੱਥੇ ਕਿੱਥੇ ਘੁੰਮ ਆਏ ਜੀ?
ਚੰਡੀਗੜ੍ਹ ਸੀਗਾ।
ਚੰਡੀਗੜ੍ਹ ਸੀਗਾ ਜੀ, ਨਜ਼ਾਰੇ ਲੈਂਦਾ ਸੀ ਕਹਿੰਦਾ ਪੂਰੇ। ਬਾਹਰਲੇ ਆਏ ਵੇ ਤੀ, ਉਹਨਾਂ ਨੂੰ ਘੁਮਾਉਂਦਾ ਫਿਰਦਾ ਸੀਗਾ। ਜੀ ਮਿੱਤਰੋ, ਅੱਜ ਲਾਉਣੇ ਆ ਟਰੈਕਟਰ ਦੀ ਡਿਊਟੀ। ਇਹਨੂੰ ਕਰਦੇ ਆ ਚੰਗੀ ਤਰ੍ਹਾਂ ਸਾਫ਼। ਤੇ ਮੋਟਾ ਮੋਟਾ ਜੀ ਸਾਫ਼ ਕਰਿਆ ਹੋਇਆ ਸੀ, ਇਹਨੂੰ ਮਾਰਦੇ ਆ ਡੀਜ਼ਲ ਡੂਜ਼ਲ, ਬਹੁਤ ਜ਼ਿਆਦੇ ਦਾਗ ਜੇ ਸੀਗੇ। ਤੇ ਉਹ ਤੋਂ ਬਾਅਦ ਮਰਗਾਡਾਂ ਵਾਲੀਆਂ ਲਾਈਟਾਂ ਖੋਲ੍ਹੀਆਂ ਹੋਈਆਂ ਨੇ, ਇਹਨਾਂ ਦੀ ਵੀ ਫਿਟਿੰਗ ਕਰਦੇ ਆ। ਇਹੀ ਰਹਿ ਗਿਆ ਸੀ ਇਕੱਲਾ ਸਾਫ਼ ਕਰਨ ਤੋਂ। ਜੀ ਮਿੱਤਰੋ, ਤੇਲ ਮਾਰ ਕੇ ਚੰਗੀ ਤਰ੍ਹਾਂ, ਕੱਪੜਾ ਮਾਰ ਕੇ ਕਰਤਾ ਓਕੇ ਰਿਪੋਰਟ। ਹੁਣ ਇਹਦੇ ਆਪਾਂ ਲਾਵਾਂਗੇ ਪਹਿਲਾਂ ਲਾਈਟਾਂ ਮਰਗਾਡਾਂ ਵਾਲੀਆਂ, ਉਹ ਤੋਂ ਬਾਅਦ ਕਰਾਂਗੇ ਆਪਾਂ ਹੱਬਾਂ ਚੈੱਕ ਬਾਹਰੋਂ ਖੋਲ੍ਹ ਕੇ। ਜੇ ਤਾਂ ਹੋਇਆ ਨਵਾਂ ਗਰੀਸ ਸਾਫ਼ ਸੁਥਰਾ, ਫੇਰ ਤਾਂ ਠੀਕ ਹੈ, ਨਹੀਂ ਫਿਰ ਆਪਾਂ ਹੱਬਾਂ ਇਹਦੀਆਂ ਪੱਟਾਂਗੇ ਜ਼ਰੂਰ, ਕਿਉਂਕਿ ਕੱਦੂ 'ਚ ਚੱਲਿਆ ਵਾ ਟਰੈਕਟਰ ਤੇ ਗਾਰਾ ਜਦ ਹਲ ਤਾਂ ਚੱਲ ਤੋਰੇ ਫੇਰੇ ਤੇ ਮਾੜਾ ਮੋਟਾ, ਜਦ ਬਾਹੀ ਤੇ ਚੱਲਣਾ ਫਿਰ ਇਹ ਬੈਰਿੰਗ ਤੋੜੂਗਾ। ਉਹਦੇ ਨਾਲੋਂ ਚੰਗਾ ਵੀ ਸਾਫ਼ ਕਰਕੇ ਆਪਾਂ ਡੀਜ਼ਲ ਨਾਲ ਧੋ ਕੇ ਪਾਈਏ। ਜੇ ਤਾਂ ਹੋਏ ਸਾਫ਼, ਫਿਰ ਤਾਂ ਪਤਾ ਲੱਗ ਜੂ ਵੀ ਗਾਰਾ ਪਿਆ ਨਹੀਂ। ਜੇ ਸਮਝ ਲਓ ਵੀ ਗਾਰੇ ਦਾ ਹੋਈ ਸ਼ਿਕਾਇਤ, ਫਿਰ ਇਹਨੂੰ ਧੋ ਕੇ ਚੰਗੀ ਤਰ੍ਹਾਂ ਫਿਰ ਆਪਾਂ ਲਾਉਂਦੇ ਇਹਨੂੰ ਛਾਵਾਂ 'ਚ ਤੇ ਜੈਕ ਲਾ ਕੇ ਖੋਲ੍ਹਦੇ ਹਾਂ ਟਾਇਰ। ਜਿੱਦਾਂ ਵੀ ਹੈਗਾ ਚੈੱਕ ਜ਼ਰੂਰ ਕਰਾਂਗੇ, ਕਿਉਂਕਿ ਮੂਹਰੇ ਆਲੂਆਂ ਦਾ ਸੀਜ਼ਨ ਆਉਂਦਾ, ਫਿਰ ਕੰਮ 'ਚ ਘੜੰਮ ਛਿੜ ਜਾਂਦਾ, ਤੁਹਾਨੂੰ ਪਤਾ। ਉਹ ਤੋਂ ਪਹਿਲਾਂ ਪਹਿਲਾਂ ਜ਼ਰੂਰੀ ਨੇ ਚੈੱਕ ਕਰਨੇ। ਲਓ ਜੀ, ਕਰਤੀਆਂ ਲਾਈਟਾਂ ਫਿੱਟ, ਲਾ ਕੇ ਰੱਖੀਆਂ ਹੋਈਆਂ ਸੀ ਕੱਦੂ ਕਰਕੇ ਚਾਰੇ ਆਪਾਂ ਨੇ। ਲੱਗ ਗਿਆ ਚਮਕਣ। ਮਿੱਤਰੋ, ਐਦਾਂ ਦਾ ਨਿਕਲਿਆ ਗਰੀਸ ਤੇ ਪਾਣੀ ਤਾਂ ਨਹੀਂ ਪਿਆ ਵਿੱਚ। ਜੈਕ ਆਪਾਂ ਲਾ ਲਿਆ ਟਰੈਕਟਰ ਨੂੰ ਤੇ ਹੁਣ ਇਹਨੂੰ ਕੱਲਾ ਗਰੀਸ ਮਾਰਦੇ ਆਂ ਆਪਾਂ। ਗਰੀਸ ਮਾਰ ਕੇ ਚੰਗੀ ਤਰ੍ਹਾਂ ਹੱਬ ਦੀ ਕਰਾਉਂਦੇ ਆ ਤਸੱਲੀ। ਜਿਹੜਾ ਮਾੜਾ ਮੋਟਾ ਜੇ ਪਾਣੀ ਪਿਆ ਹੋਇਆ ਤਾਂ ਨਿਕਲ ਜੂ, ਅੱਬਲ ਤਾਂ ਹੈ ਨਹੀਂ ਵੈਸੇ ਤਾਂ। ਆਹ ਦੇਖੋ, ਲਾ ਲਿਆ ਜੈਕ। ਉਹ ਬਾਲਟੀ ਲਿਆ ਚੱਕ ਕੇ ਗਰੀਸ ਵਾਲੀ, ਆ ਪਈ ਆ ਵੱਡੀ 18-20 ਕਿਲੋ ਵਾਲੀ। ਲਿਆ, ਕੱਪ ਭਰ ਕੇ ਲਾਉਂਦੇ ਆ, ਚੂੜੀਆਂ ਨਾਲ ਘੁਮਾ ਕੇ ਅੰਦਰ ਵਾੜਦੇ ਆ ਤੇ ਗਰੀਸ। ਤਾਂ ਹੀ ਆਪਾਂ ਬਾਹਰੋਂ ਕੱਪ ਖੋਲ੍ਹ ਲਿਆ। ਮਿੱਤਰੋ, ਗਰੀਸ ਮਾਰਿਆ ਤੇ ਬਹੁਤ ਵਧੀਆ ਗਰੀਸ ਨਿਕਲਿਆ ਬਾਹਰ। ਦੇਖੋ, ਆਪਾਂ ਗੰਨ ਨਾਲ ਮਾਰਿਆ ਅੰਦਰ, ਦੋਏ ਹੱਬਾਂ ਓਕੇ ਦੀ ਰਿਪੋਰਟ। ਪਾਣੀ ਗਿਆ ਹੀ ਹੈ ਨਹੀਂ ਵਿੱਚ, ਨਾ ਗਾਰਾ ਨਾ ਪਾਣੀ। ਆਹ ਲਓ, ਕੱਢਤਾ ਸਾਰੇ ਸਪਿੰਡਲਾਂ ਸਪੁੰਡਲਾਂ ਨੂੰ, ਸਾਰੇ ਟਰੈਕਟਰ ਨੂੰ ਗਰੀਸ ਆਪਾਂ ਮਾਰਤਾ, ਸਾਰੇ ਨਿਪਲਾਂ ਨੂੰ ਗਿਆ ਆ। ਬਹੁਤ ਵਧੀਆ ਚੀਜ਼ ਆ ਹੌਲੈਂਡ ਦੀ ਇਹ ਵੀ, ਪਾਣੀ ਨਹੀਂ ਪੈਂਦਾ ਇਹਦੇ ਹੱਬਾਂ 'ਚ। ਬਾਹਰਲਾ ਖੋਲ ਕੇ ਵੀ ਪਾਇਆ ਆਪਾਂ ਨੇ ਕੱਪ ਪਹਿਲਾਂ ਗਰੀਸ, ਤੇ ਫਿਰ ਉਹ ਤੋਂ ਬਾਅਦ ਆ ਨਿਪਲ ਰਾਹੀਂ ਮਾਰਤਾ। ਫੁੱਲ ਓਕੇ ਰਿਪੋਰਟ ਕਰਤਾ ਅੱਜ ਕੰਪਲੀਟ। ਕੱਦੂ ਤੋਂ ਬਾਅਦ ਇਹਨੂੰ ਗਰੀਸ ਨਹੀਂ ਤੀ ਮਾਰਿਆ, ਇਹ ਵਿਹਲਾ ਨਹੀਂ ਤੀ ਹੋਇਆ। ਪਹਿਲਾਂ ਰੇਹ ਪਾਈ ਗਿਆ ਤੇ ਫਿਰ ਸਪਰੇਅ ਤੇ ਚੱਲ ਪਿਆ। ਅੱਜ ਲਾਈਏ ਤੇ ਆਪਾਂ 2-3 ਘੰਟਿਆਂ ਦੀ ਟਾਈਮ ਇਹਨੂੰ ਰੱਖਿਆ, ਇਹਨੂੰ ਵੀ, ਇਹਨੂੰ ਵੀ ਤੇ ਉਹਨੂੰ ਵੀ ਮਸ਼ੀਨ 'ਚ ਗੰਨ ਨੂੰ। ਨਿਪਲ ਲੈ ਜਾ, ਚਾਬੀਆਂ ਜਿੱਥੋਂ ਜਿੱਥੋਂ ਸਮਾਨ ਲੈ ਕੇ ਆਇਆ ਕੱਢ ਕੇ ਉੱਥੇ ਉੱਥੇ ਹੀ ਰੱਖ ਦੇ ਟਿਕਾਣੇ ਸਿਰ, ਜਿੱਥੋਂ ਉੱਥੋਂ ਲੈ ਕੇ ਆਇਆ। ਮਸ਼ੀਨ 'ਚ ਫਿਰ ਲੱਭਣੀ ਆ ਜਾਂ ਰਿਪੇਅਰ ਕਰਨੀ ਹੋਊ। ਅੱਜ ਕੀਤੀ ਆਪਾਂ 3602 ਦੀ ਸਰਵਿਸ ਤੇ ਧੁਆਈ, ਜੋ ਵੀ ਕੰਮ ਹੋਣੇ ਵਾਲਾ ਤੀ ਇਹਦਾ, ਓਕੇ ਦੀ ਰਿਪੋਰਟ ਕਰਤਾ ਹੁਣ ਇਹ। ਕਰੋ ਚੈੱਕ ਇਹਨਾਂ ਨੂੰ ਵੀ, ਆਪਾਂ ਸਾਰਿਆਂ ਨੂੰ ਨਿੱਪਲਾਂ ਨੂੰ ਕਰਤਾ ਗਰੀਸ ਤੇ ਡੈਕਸਨਾਂ ਦੀ ਕੱਢਤੀ ਹਵਾ ਦੋਏ ਪਾਸੇ।
4 ਰੁਪਏ ਕਰੇ।
ਕਲੱਚ ਨੂੰ ਵੀ ਮਾਰਤਾ ਤੇ ਬ੍ਰੇਕਾਂ ਵਾਲੀ ਰਾਡ ਨੂੰ ਵੀ ਕਰਤਾ ਗਰੀਸ ਆਪਾਂ ਨੇ। ਤਕਰੀਬਨ ਸਾਰੇ ਨਿੱਪਲ, ਕੋਈ ਰਹਿ ਨਹੀਂ ਗਿਆ, ਤਕਰੀਬਨ ਸਾਰੇ ਹੀ ਕਰਤੇ। ਕੱਦੂ ਤੋਂ ਬਾਅਦ ਮਿੱਤਰੋ ਜ਼ਰੂਰੀ ਤੀ ਇਹ, ਕਿਉਂਕਿ ਗਾਰਾ ਗੂਰਾ ਪਿਆ ਹੁੰਦਾ ਤੇ ਪਾਣੀ ਪੂਣੀ ਪਿਆ ਹੁੰਦਾ। ਇੰਜਣ ਦੀ ਵੀ ਹੋ ਗਈ ਸਫਾਈ ਤੇ ਰੇਡੀਏਟਰ ਵੀ ਚੰਗੀ ਤਰ੍ਹਾਂ ਐਨ ਬਿਲਕੁਲ ਸਾਫ਼। ਮਿੱਤਰੋ ਨਿਕਲੇ ਬਾਹਰ ਬੰਦੇ, ਆਹ ਲਓ ਜੀ ਪੋਰਚ 'ਚ ਆ ਗਏ ਅੱਜ ਲਪਾਈ ਕਰਨ। ਆਹ ਲਓ, ਆਹ ਲੱਗੇ ਹੋਏ ਨੇ, ਚਿੰਬੜੇ ਪਏ ਨੇ ਮਾਰੋ ਮਾਰ। ਲਾਤਾ ਕਹਿੰਦੇ ਗੇਟ 'ਚ ਲੈ ਲਿਆ ਤੇ ਨਾਲ ਹੁੰਦੇ ਇਹਨਾਂ ਨੇ ਆਹ ਵੀ ਲਾਤਾ ਨਜ਼ਰ ਪੱਟੂ ਜਿਹਾ। ਵੈਸੇ ਇਹਦੀ ਲੋੜ ਨਹੀਂ ਤੀ, ਇਹ ਲਾਤਾ ਇਹਨਾਂ ਨੇ। ਤੇ ਕਰੋ ਚੈੱਕ, ਸਾਰੇ ਕਮਰੇ ਜਿਹੜੇ ਪਹਿਲਾਂ ਲੱਗੇ ਸੀ ਉਹ ਤਾਂ ਸੁੱਕਣ ਵੀ ਲੱਗ ਗਈਆਂ ਕੰਧਾਂ। ਰਸੋਈ ਦਾ ਵੀ ਜਿੱਥੇ ਇੱਥੇ ਟਾਇਲ ਲੱਗਣੀ ਆ ਤੇ ਕੋਨੇ 'ਚ ਰੱਖਣੀ ਆ ਫਰਿੱਜ, ਇਹਦੇ ਕਰਕੇ ਛੱਡਤਾ। ਖਿੱਚਤਾ ਕੰਮ, ਥੱਲੇ ਵਾਲੀ ਸਟੋਰੀ ਤਕਰੀਬਨ ਸਾਰੀ ਪਲਸਤਰ ਹੋ ਗਈ, ਡਰਾਇੰਗ ਰੂਮ ਵੀ ਹੋ ਗਿਆ।
ਤੇ ਉੱਪਰਲਾ ਪੋਰਸ਼ਨ ਰਹਿੰਦਾ, ਉਹਨੂੰ ਚਿੰਬੜਨਗੇ। ਇਧਰੋਂ ਪੋਰਚ ਦਾ ਕੰਮ ਨਿਬੇੜ ਕੇ ਤੇ ਮੂਹਰਿਓਂ ਰਸੋਈ ਦੀ ਫਰੰਟ ਦਾ ਕੰਮ ਨਿਬੇੜ ਕੇ। ਲਓ, ਖਿੱਚਿਆ ਪਿਆ ਪੂਰਾ ਕੰਮ। ਮੈਨੂੰ ਲੱਗਦਾ 10 ਤੋਂ 12 ਦਿਨ ਹੋਏ ਨੇ ਮਿਸਤਰੀ ਨੂੰ ਲੱਗੇ ਨੂੰ। ਬੱਲੇ, ਬੜਾ ਗਾਹ ਪਾਇਆ ਪਿਆ। ਥੱਲੇ ਥੱਲੇ ਵਾਲੀ ਸਟੋਰੀ ਆਪਾਂ 10 ਦਿਨ ਚ ਕਹਿੰਦੇ ਮਿਸਤਰੀ ਸਾਹਿਬ ਕਹਿੰਦੇ ਕੰਪਲੀਟ ਕਰਤੀ। ਆ ਦੇਖੋ, ਆਹ ਮਿਸਤਰੀ ਸਾਹਿਬ ਠੇਕੇਦਾਰ ਸਾਹਿਬ ਨੇ ਇਹ, ਨਾਲ ਇਹਦਾ ਜਵਾਨ ਪੁੱਤਰ ਵੀ ਨਾਲੇ ਆ, ਦੋਏ ਕੰਮ ਕਰਦੇ ਨੇ ਇਹ। ਅੱਜ ਇਹਨਾਂ ਨੇ ਦੇਖੋ ਸਿਰਫ ਚਾਰ ਜਾਣੇ ਨੇ ਇੱਕ ਕੰਧ ਆਹ ਕੱਢਤੀ ਤੇ ਸਾਹਮਣੇ ਆਹ ਕੱਢਤੀ ਤੇ ਉਹ ਕੱਢਤੀ, ਤੇ ਹਲੇ ਤਕਰੀਬਨ ਟਾਈਮ ਰਹਿੰਦਾ, ਇਹਨੂੰ ਵੀ ਕੱਢਣਗੇ। 3 ਵਜੇ ਨੇ ਤੇ ਇਹਨੂੰ ਵੀ ਕੱਢਣਗੇ ਸਾਹਮਣੇ ਵਾਲੀ ਨੂੰ, ਤੇ ਤਕਰੀਬਨ ਪੋਰਚ ਫਾਈਨਲ ਹੋ ਜੂ ਅੱਜ। ਕਿਸਾਨ ਭਰਾਵੋ, ਫਲਾਂ ਵਾਲੇ ਬੂਟੇ ਜ਼ਰੂਰ ਲਾਓ। ਦੇਖੋ ਆਪਣੇ ਕਿੰਨੂ ਦਾ ਬੂਟਾ ਲੱਗਿਆ ਕਿਵੇਂ ਭਰਿਆ ਪਿਆ, ਕਰੋ ਚੈੱਕ। ਬਹੁਤ ਵਧੀਆ ਵੈਰਾਈਟੀ ਆ ਤੇ ਬਹੁਤ ਜ਼ਿਆਦਾ ਫਲ ਆਇਆ ਬੂਟੇ ਨੂੰ, ਸਾਰਾ ਪੁਣਿਆ ਪਿਆ ਦੇਖੋ ਕਿੰਨੂਆਂ ਨਾਲ। ਸਾਰੇ ਉੱਤੇ ਪੱਕਣੇ ਨੇ ਦੇਖੋ, ਸਾਰੇ ਐਨ ਉੱਤੇ ਹੀ ਸੰਤਰੀ ਹੋ ਜਾਣਾ ਇਹਨਾਂ ਨੇ, ਸੁਨਹਿਰੀ। ਆਹ ਲਓ ਜੀ, ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਦੇਖੋ ਕੀ ਬਣਿਆ ਵਾ, ਆਹ ਤੁਹਾਡੇ ਸਾਹਮਣੇ ਆ, ਕਰੋ ਚੈੱਕ। ਪਹੁੰਚ ਗਏ ਆਪਾਂ ਚਹਿਲ। ਲਓ ਜੀ, ਪਹੁੰਚ ਗਏ ਆਪਾਂ ਸਹੌਲੀ। ਕਰੋ ਚੈੱਕ ਛਿੱਟਾ 1509 ਦਾ। ਲਾਈਟ ਲਹੀ ਆ ਚੱਲ ਤੇ ਗੇੜੇ ਮਾਰਦੇ ਫਿਰਦੇ ਨੇ ਆਲੇ ਦੁਆਲੇ ਪਲਾਟਾਂ ਦੇ, ਲਾਣੇਦਾਰ ਫਿਰਦਾ। ਆਹ ਦੇਖੋ ਸਾਹਮਣੇ ਕਿਆਰੇ ਕੂਰੇ ਚੈੱਕ ਕਰਨ ਗਿਆ, ਪਾਣੀ ਭਰ ਗਿਆ ਜਾਂ ਜੋ ਵੀ ਕਿਆਰਾ। ਤੇ ਉਧਰ ਵੀ ਲਾਈਟ ਚੱਲਦੀ ਆ, ਹੋ ਦੇਖੋ ਪਰੇ ਮੋਟਰ ਚੱਲਦੀ ਆ ਜੱਸੇ ਹੋ ਦੇ। ਭਰਾਵੋ, ਸਟਾਰਟਰ ਆਪਾਂ ਰੱਖ ਲਏ, ਸਮਾਨ ਰੱਖਣ ਲੱਗੇ ਆ ਤੇ ਅੱਜ ਪਾਉਣੇ ਨੇ ਚਾਲੇ ਸਹੌਲੀ ਤੋਂ। ਅੰਦਰਲਾ ਬੱਲਬ ਵੀ ਲਾ ਲਓ। ਆ ਲਫਾਫ ਝੋਲਾ ਜਿਹੇ ਪਏ ਨੇ। ਕਰ ਲਿਆ ਲੋਡ ਸਮਾਨ ਤੇ ਈਸ਼ਵਰ ਚੱਲਿਆ ਪਿੰਡ ਨੂੰ। ਹਾਂ ਈਸ਼ਵਰ, ਕਾਹ ਦਿਨ ਲਾ ਗਿਆ? ਇੱਕ ਹਫਤਾ?
4 ਦਿਨ।
ਹਾਂ, 4 ਦਿਨ?
4 ਦਿਨ।
ਚਾਰ ਤੋਂ ਤਾਂ ਵੱਧ ਹੋ ਗਏ ਯਾਰ,
पांचवा दिन है।
ਹਫਤਾ ਹੋ ਗਿਆ। ਲਿਆਏ ਤੇ ਆਪਾਂ ਟਰੈਕਟਰ, ਚੱਲਦੇ ਆ ਪਿੰਡ ਨੂੰ ਲੈ ਕੇ। ਹਾਂ ਜੱਸੇ ਬਾਈ, ਕੀ ਕਹਿੰਦੀ ਆ ਗਰਮੀ?
ਬਹੁਤ ਗਰਮੀ ਆ ਵੀ।
ਬਹੁਤ ਗਰਮੀ ਆ, ਨਜਾਇਜ਼ ਹੋਇਆ ਪਿਆ। ਆਪਾਂ ਨੇ ਕੁੰਡਾ ਦਿੱਤਾ ਲਾ ਪਾਉਣੇ ਆ ਚਾਲੇ। ਇਹਨੂੰ ਉਹਦੇ 'ਚ ਰੱਖੀ, ਝੋਲੇ 'ਚ।
झोला झोला हुआ है।
ਹਾਂ।
ਉਹਦੇ ਵਿੱਚ ਪੇਟੀ 'ਚ ਰੱਖਦੇ ਜਿਹੜੀ 'ਚ ਸਮਾਨ ਪਿਆ।
पेटी में।
ਪੇਟੀ 'ਚ ਰੱਖਿਆ ਬੱਲਮ ਜਿਹਾ ਤਾਂ ਝੋਲੇ 'ਚ ਨਾ ਰੱਖੀ।
ਪੇਟੀ 'ਚ ਰੱਖਿਆ।
8 ਵੱਜ ਗਏ।
ਇੱਥੇ ਬਹਿ ਜਾ, ਇੱਥੇ ਨਿਗਾਹ ਰੱਖਦਾ ਰਹੀ।